Wishav Warta ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਇੱਕ ਹੋਰ ਵੱਡੀ ਖਬਰ ਦੇ ਨਾਲ। ਜੀ ਹਾਂ, ਗੱਲ ਕਰ ਰਹੇ ਹਾਂ ਇਸ ਵੇਲੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੀ। ਉਹਨਾਂ ਦੇ ਵੱਲੋਂ ਰਵਨੀਤ ਬਿੱਟੂ ਨੂੰ ਜਵਾਬ ਦਿੱਤਾ ਗਿਆ ਹੈ, ਕਿਉਂਕਿ ਕੁਝ ਸਮਾਂ ਪਹਿਲਾਂ ਹੀ ਰਵਨੀਤ ਬਿੱਟੂ ਦੇ ਵੱਲੋਂ ਕਿਹਾ ਗਿਆ ਸੀ ਕਿ Sukhbir Singh Badal ਤੇ ਹੋਏ ਹਮਲੇ ਦੀ ਉਹਨਾਂ ਦੇ ਵੱਲੋਂ ਪਹਿਲਾਂ ਤਾਂ ਨਿੰਦਾ ਵੀ ਕੀਤੀ ਗਈ ਸੀ, ਪਰ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਕਿ ਉਸ ਦੇ ਵੱਲੋਂ ਇਹ ਜਿਹੜਾ ਕਿ ਹਮਲਾ ਹੈ ਉਹ ਇੱਕ ਸਿੰਪਥੀ ਦੇ ਵਜੋਂ ਕੀਤਾ ਗਿਆ ਸੀ ਤੇ ਉਸ ਦੇ ਉੱਤੇ ਹੀ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਉਹਨਾਂ ਨੂੰ ਜਵਾਬ ਦਿੱਤਾ ਗਿਆ। ਤੇ ਉਹ ਸੁਣਦੇ ਹਾਂ ਕੀ ਕਹਿੰਦੇ ਨੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ।
ਦੇਖੋ, ਜਿਹੜਾ ਇੱਕ ਕਾਤਲਾਨਾ ਕਾਇਰਾਨਾ ਹਮਲਾ ਸਰਦਾਰ Sukhbir Singh Badal ਸਾਹਿਬ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਦੋਂ ਅਕਾਲ ਤਖਤ ਦੇ ਆਦੇਸ਼ ਅਨੁਸਾਰ ਸੇਵਾ ਨਿਭਾ ਰਹੇ ਸੀ ਉੱਥੇ ਹੋਇਆ, ਪਹਿਲੀ ਨਜ਼ਰ 'ਚ ਲੱਗਿਆ ਕਿ ਸੁਰੱਖਿਆ ਏਜੰਸੀਆਂ ਦੀ ਚੂਕ ਹੈ, ਪਰ ਬਾਅਦ ਦੇ ਵਿੱਚ ਜਿਸ ਤਰੀਕੇ CCTV footage ਦੇ ਸਬੂਤ ਸਾਹਮਣੇ ਆਏ ਔਰ ਜਿਹੜੀ ਉੱਥੇ ਪੁਲਿਸ ਤਾਇਨਾਤ ਸੀ ਉਹ ਕਿਸ ਤਰੀਕੇ ਉਹ ਨਰੈਣ ਸਿੰਘ ਚੌੜੇ ਨੂੰ ਲੈ ਕੇ ਘੁੰਮ ਰਹੀ ਸੀ ਔਰ ਰੈਕੀ ਕਰਵਾ ਰਹੀ ਸੀ, ਇੱਥੋਂ ਇੱਕ ਗੱਲ ਸਪਸ਼ਟ ਹੋਈ ਕਿ ਸਟੇਟ ਸਪਾਂਸਰਡ ਇੱਕ ਅਸੈਸੀਨੇਸ਼ਨ ਪਲਾਟ ਸਰਦਾਰ Sukhbir Singh Badal ਦਾ ਸੀ। ਪਰ ਅੱਜ ਜਿਵੇਂ BJP ਲੱਗੀ ਹੈ, ਖਾਸ ਕਰਕੇ ਰਵਨੀਤ ਬਿੱਟੂ ਹੋਣ, ਰਮਨ ਮਲਿਕ ਹੋਣ, ਇਹਨਾਂ ਦੇ ਬਿਆਨ ਤੇ ਸਾਬਤ ਕਰ ਰਹੇ ਨੇ ਵੀ ਇਹ ਕਿਤੇ ਨਾ ਕਿਤੇ ਉਹ ਡੀਪ ਸਟੇਟ ਪਾਲਿਸੀ ਔਰ ਜਿਹੜੀ ਮੋਡਰੇਟ ਸਿੱਖ ਲੀਡਰਸ਼ਿਪ ਹੈ Punjab ਦੇ ਅੰਦਰ, ਜਿਹੜੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਗੱਲ ਕਰਦੀ ਹੈ, ਜਿਹੜੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ, ਇਹ ਤਾਂ ਉਹਨੂੰ ਮਾਰਨ ਵਾਲੇ ਪਾਸੇ ਨੂੰ ਲੱਗੇ ਨੇ। ਔਰ ਮੈਂ ਬਿੱਟੂ ਸਾਹਿਬ ਨੂੰ ਬੜੇ ਸਪਸ਼ਟ ਲਫ਼ਜ਼ਾਂ 'ਚ ਜਵਾਬ ਦੇਣਾ ਚਾਹੁੰਦਾ ਕਿ ਰਵਨੀਤ ਬਿੱਟੂ ਸਾਹਿਬ, ਜਦੋਂ ਜਦੋਂ ਕੋਈ ਅਕਾਲ ਤਖਤ ਸਾਹਿਬ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਸੱਚੇ ਪਾਤਸ਼ਾਹ ਦੇ ਘਰ ਤੇ ਚੜ੍ਹ ਕੇ ਆਇਆ, ਹਥਿਆਰ ਲੈ ਕੇ ਗੋਲੀਆਂ ਚਲਾਈਆਂ ਨੇ, ਉਹਨਾਂ ਦਾ ਬਚਿਆ ਕੱਖ ਨਹੀਂ। ਹਾਂ, ਤੁਹਾਡੀ 84 ਵਾਲੀ ਮਾਨਸਿਕਤਾ ਹੈ, ਇੰਦਰਾ ਗਾਂਧੀ ਨੂੰ ਤੁਸੀਂ ਮਾਂ ਕਹਿੰਦੇ ਹੋ, ਜਾਂ 84 ਚ ਦਰਬਾਰ ਸਾਹਿਬ ਤੇ ਗੋਲੀ ਚੱਲੀ ਜਾਂ ਅੱਜ ਨਰੈਣ ਸਿੰਘ ਚੌੜੇ ਨੇ ਗੋਲੀ ਚਲਾਈ, ਤੇ ਅੱਜ ਰਵਨੀਤ ਬਿੱਟੂ ਕਹਿੰਦਾ ਜੀ ਨਰੈਣ ਸਿੰਘ ਚੌੜੇ ਦਾ ਸਨਮਾਨ ਹੋਣਾ ਚਾਹੀਦਾ ਹੈ, ਉਹਨੇ ਤਾਂ ਇੱਕ ਸਿੰਪਥੀ ਦੇ ਵਿੱਚ ਆ ਕੇ ਕੀਤਾ। ਮਤਲਬ ਉਹੀ ਡੀਪ ਸਟੇਟ ਪਾਲਿਸੀ, ਏਜੰਸੀਆਂ ਦਾ ਖੇਡ ਕਿ ਜਿਹੜਾ ਅਸੈਸੀਨੇਸ਼ਨ ਪਲਾਟ ਹੈ ਉਹਨੂੰ ਸਿੰਪਥੀ ਦਾ ਰੰਗ ਦੇ ਦਿਓ, ਤਾਂ ਹੀ ਕਮਿਸ਼ਨਰ ਸਾਹਿਬ ਤੋਂ ਤੁਸੀਂ ਲੋਕਾਂ ਨੇ ਬਿਆਨ ਦਵਾਇਆ। ਅੱਜ ਤਾਂ ਅਸਲੀਅਤ ਤੁਹਾਡੀ ਲੋਕਾਂ ਦੀ ਨੰਗੀ ਹੋ ਗਈ ਔਰ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦਾ ਹੁਣ ਬਿੱਟੂ ਪਰਿਵਾਰ ਨੂੰ ਤਾਂ ਨਹੀਂ ਪਤਾ ਹੋ ਸਕਦਾ, ਬੇਅੰਤ ਸਿੰਘ ਦੇ ਪਰਿਵਾਰ ਨੂੰ ਤਾਂ ਨਹੀਂ ਪਤਾ ਹੋ ਸਕਦਾ। ਅਕਾਲ ਤਖਤ ਸਾਹਿਬ ਤੇ ਜਦੋਂ ਵੀ ਜਾਈਦਾ ਸੀਸ ਨਿਵਾ ਕੇ ਜਾਈਦਾ। ਅਕਾਲ ਤਖਤ ਸਾਹਿਬ ਦੇ ਨਾਲ ਤਕਰੀਰਾਂ ਦਲੀਲਾਂ ਨਹੀਂ ਹੁੰਦੀਆਂ, ਗੁਰਸਿੱਖ ਜਾਂਦਾ ਅਕਾਲ ਤਖਤ ਸਾਹਿਬ ਨੂੰ ਪੂਰਨ ਸਮਰਪਣ ਭਾਵਨਾ ਦੇ ਨਾਲ। ਔਰ Sukhbir Singh Badal ਸਾਹਿਬ ਨੂੰ ਨਾਲੇ ਮਾਰਨ ਦੀ ਸਾਜ਼ਿਸ਼, ਨਾਲੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਸਾਜ਼ਿਸ਼, ਤੇ ਹੁਣ ਉਹ ਚ BJP ਦੀ ਭਾਈਵਾਲੀ ਜਿਹੜੀ ਸਾਹਮਣੇ ਆਈ ਹੈ, Punjab ਤੇ ਸਿੱਖ ਸਭ ਦੇਖ ਰਹੇ ਨੇ, ਨਾਨਕ ਨਾਮ ਲੇਵਾ ਸਮਝਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਕੀ ਮਹੱਤਤਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਕੀ ਮਰਿਆਦਾ ਹੈ। ਇਹ ਕਾਂਗਰਸੀਆਂ ਨੂੰ ਤੇ ਬਿੱਟੂ ਵਰਗੇ ਭਾਜਪਾਈਆਂ ਨੂੰ ਇਹ ਮਰਿਆਦਾਵਾਂ ਕਦੇ ਸਮਝ ਨਹੀਂ ਆ ਸਕਦੀਆਂ।